ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਮੈਂ ਤੁਹਾਨੂੰ ਮਿਲਾ ਰਿਹਾ ਬਹੁਤ ਹੀ ਵਧੀਆ ਕਲਾਕਾਰ ਪੱਪੂ ਬੈਂਸ ਜੀ ਕਨੇਡਾ ਵਾਲਿਆਂ ਨਾਲ, ਤੇ ਜੋ ਕਿ ਸ਼ੂਟਿੰਗ ਲਈ ਆਏ ਸੀ। ਅੱਜ ਕਿਹੜੀ ਸ਼ੂਟਿੰਗ ਕਰਕੇ ਆਏ ਹੋ ਵੀਰ ਜੀ?
ਅੱਜ ਜੀ ਅਸੀਂ ਗੁਰੂ ਰਵਿਦਾਸ ਜੀ ਦਾ ਗਾਣਾ ਕੀਤਾ ਜੀ ਇੱਕ।
ਬਹੁਤ ਖੂਬ।
ਗੁਰੂ ਰਵਿਦਾਸ ਜੀ ਮਹਾਰਾਜ ਦਾ ਅੱਜ ਅਵਤਾਰ ਦਿਵਸ ਆ ਰਿਹਾ ਤੇ ਮੈਂ ਉਹਨਾਂ ਦੇ ਅਵਤਾਰ ਦਿਵਸ ਦੀ ਖੁਸ਼ੀ ਵਿੱਚ ਇੱਕ ਗਾਣਾ, ਮਾਹੀ ਸ਼ਾਇਰ ਹੈ ਮੁੰਡਾ ਕਪੂਰਥਲੇ ਤੋਂ।
ਬਹੁਤ ਵਧੀਆ। Okay, very good.
ਤੇ ਉਹਨਾਂ ਨੇ ਗਾਣਾ ਲਿਖਿਆ। ਓਕੇ। ਤੇ ਉਹ ਮੈਂ ਅੱਜ ਗਾਣਾ ਸ਼ੂਟ ਕਰ ਰਿਹਾ ਜੀ।
ਬਹੁਤ ਵਧੀਆ, ਵੈਰੀ ਗੁੱਡ। ਤੇ ਦੋ ਬੋਲ ਹੋ ਜਾਣ ਉਹਨਾਂ ਦੇ।
ਗੁਰ ਗੋਬਿੰਦ ਦੋਨੋਂ ਖੜੇ, ਮੈਂ ਕਿਸ ਕੇ ਲਾਗੂੰ ਪਾਉ।
ਵਾਹ।
ਬਲਿਹਾਰੀ ਗੁਰ ਆਪਣੇ, ਜਿਨ ਗੋਬਿੰਦ ਦੀਆ ਮਿਲਾਏ। ਵੇਖਿਆ ਏ ਗੁਰੂ ਰਵਿਦਾਸ ਸਭਨਾਂ ਦੇ ਕਾਜ ਸਵਾਰੇ। ਵੇਖਿਆ ਏ ਗੁਰੂ ਰਵਿਦਾਸ ਸਭਨਾਂ ਦੇ ਕਾਜ ਸਵਾਰੇ। ਜਾ ਕੇ ਪੁੱਛ ਲੋ ਗੰਗਾ ਮਈਆ ਨੂੰ, ਪੁੱਛ ਲੋ ਗੰਗਾ ਮਈਆ ਨੂੰ, ਉਹਨੇ ਡੁੱਬਦੇ ਪੱਥਰ ਤਾਰੇ। ਵੇਖਿਆ ਏ ਗੁਰੂ ਰਵਿਦਾਸ ਸਭਨਾਂ ਦੇ ਕਾਜ ਸਵਾਰੇ। ਵੇਖਿਆ ਏ ਗੁਰੂ ਰਵਿਦਾਸ ਸਭਨਾਂ ਦੇ ਕਾਜ ਸਵਾਰੇ।
ਬਹੁਤ ਵਧੀਆ ਜੀ। ਇਹਦੀ ਸ਼ੂਟਿੰਗ ਮੁਕੰਮਲ ਹੋ ਚੁੱਕੀ ਹੈ?
ਹਾਂ, ਸ਼ੂਟਿੰਗ ਮੁਕੰਮਲ ਹੋਈ ਜੀ।
ਤੇ ਗੁਰੂ ਰਵਿਦਾਸ ਦੀ ਅਵਤਾਰ ਪੁਰਬ ਤੇ ਇਹਨੂੰ ਰਿਲੀਜ਼ ਕਰੋਗੇ?
ਹਾਂਜੀ, ਹਾਂਜੀ, ਹਾਂਜੀ।
ਬਹੁਤ ਖੂਬ, ਬਹੁਤ।
ਸਤਿ ਸ਼੍ਰੀ ਅਕਾਲ।
Thank you Pappu ਭਾਜੀ। ਬਹੁਤ ਵਧੀਆ ਗਾਣਾ ਸੀਗਾ ਗੁਰੂ ਰਵਿਦਾਸ ਜੀ ਦਾ, ਤੇ ਅਸੀਂ ਪ੍ਰਮਾਤਮਾ ਅੱਗੇ, ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਗਾਣਾ ਤੁਹਾਡਾ ਸਿਖਰਾਂ ਤੱਕ ਪਹੁੰਚੇ। ਧੰਨਵਾਦ ਜੀ।
Thank you Bhai, thank you.